ਮੇਰਾ ਨਾਮ ਮਲਕੀਰ ਨਸੀਆ ਪਿੰਡ ਗਿਲਮਾਂਜ ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੋਤੇ ਆ ਹਾਂਜੀ ਸਕਾਪਰਾ ਵੇਖੋ ਜੀ ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅੰਗੇਲੀ ਆ ਤੇ ਦੂਜੀ ਕਿਸਾਨ ਦੀ ਵਣਗੇਲੀ ਆ ਤਾਰਾਂ ਟੁੱਟੀਆਂ ਸੀ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਦੂਜਾ ਨੰਬਰ ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਦਿਆ ਤੇ ਆਪ ਘਰੇ ਚਲਿਆ ਗਿਆ ਵਾ ਮਗਰ ਉਹ ਪੈੜੀ ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲਗਾ ਦੂਜਾ ਉਹਨੂੰ ਫੜਨ ਲੱਗਾ ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ ਆ ਮੇਰੇ ਘਰ ਵਾਲੇ ਦਾ ਨਾਂ ਰਾਜਵੀ ਮੇਰਾ ਨਾਮ ਬੂੰਮਤਾ ਗੱਲ ਮਾਂਜ ਦੇ ਕੀ ਗੱਲ ਅੱਜ ਜਿਹੜੀ ਕਰਨੀ ਹੁੰਦੀ ਜਿਸ ਪ੍ਰੇ ਕਰਨ ਲਈ ਸਵੇਰੇ ਫੋਨ ਗਿਆ ਕੇ ਸਪਰੇਅ ਕਰਜੋ ਸਪਰੇਅ ਕਰਨਾ ਐਨੇ ਭਾਬੜੇ ਪਿੰਡ ਦਾ ਨਾਂ ਘਰੇ ਲੈ ਲੈਂਦੇ ਜੋ ਮੈਨੂੰ ਤੇ ਪਤਾ ਨਹੀਂ ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੂੰ ਹੀ ਸੋਚ ਤੇ ਕਟਿਆ ਕਹਿੰਦੇ ਕਿ ਹਾਂ ਹੀ ਸੋਚ ਤੇ ਕਟਿਆ ਲੱਗੋ ਦੂਸਰੇ ਜਿਹੜੇ ਪਹਿਲੀਆਂ ਵਾਲੇ ਉਹ ਕਹਿੰਦੇ ਕਿ ਨਹੀਂ ਸੋਚ ਕਟਿਆ ਇੱਕ ਜਾਨੇ ਨੂੰ ਬੱਤੀ ਪਈ ਉਹ ਉੱਥੇ ਡੇਗ ਗਿਆ ਉਹਦੇ ਦੂਸਰੇ ਦੇ ਖਿਆਲ ਚ ਖੜਿਆ ਉਹਨੂੰ ਬਲਦੁਆਈ ਚੜ ਗਈ ਆ ਉਹ ਉਹਦੇ ਵੱਲ ਭੱਜਾ ਗਿਆ ਉਹਦੇ ਵੀ ਪੈਰ ਨਾਲ ਤਾਰ ਅੜ ਗਈ ਦੋਵੇਂ ਜਾਨੇ ਡੇਗ ਗਏ ਫੇਰ ਨਾ ਕਿਲੇ ਕੱਪੜੇ ਨਹੀਂ ਉਹਨਾਂ ਦੇ ਲੈ ਬੰਦਾ ਮਤਲਬ ਕਿ ਬੱਤੀ ਪਈ ਆ ਉਹਨਾਂ ਨੇ ਲੀੜੇ ਲਾਉ ਉਹਨਾਂ ਨੂੰ ਮਿੱਟੀ ਚ ਦਫਨਾਉ ਜਿਹੜੇ ਬੱਤੀ ਵਾਲੇ ਹੁੰਦੇ ਉਹਨਾਂ ਨੂੰ ਮਿੱਟੀ ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ ਉਹਨਾਂ ਦੇ ਪੈਰ ਹੱਥ ਬਲੋ ਉਹਨਾਂ ਨੂੰ ਅਦਨਾ ਹੀ ਫੇ ਹਸਪੀਟਲ ਚੋਕ ਲੈ ਆਏ ਕਿ ਤੇ ਉਹਨਾਂ ਦੇ ਕੱਪੜੇ ਵੀ ਨਚੜੇ ਨੇ ਤੁਸੀਂ ਆਪ ਹੀ ਸਿਆਣੇ ਜਿਹਨਾਂ ਦੱਸਿਆ ਨਹੀਂ ਕਿ ਸੁੱਤ ਕੱਟਿਆ ਵਾ ਤੇ ਤਸੁਰ ਵੀ ਤੇ ਫਿਰ ਉਹਨਾਂ ਦਾ ਹੀ ਹੋਗਾ ਆ ਵੀ ਤਾਂ ਮਿਲ ਨਿਕਾ ਜਾ ਮੁੰਡਾ ਹਾਂ ਕਿੰਨੇ ਬੱਚੇ ਆ ਉਹ ਬੱਚੇ ਆ ਵੇਖੋ ਇੱਕ ਮੇਰਾ ਨਿੱਕਾ ਮੁੰਡਾ ਵਾ ਇੱਕ ਸਕੂਲ ਨਰਸਰੀ ਤੇ ਬੈਠਾ ਉਹ ਲੱਗੀ ਆ ਨਰਸਰੀ ਤੇ ਕਾਂਤਾ ਪਿਲ ਮੰਜ ਦੇ ਮੇਰਾ ਬੇਟਾ ਰਾਜੇ ਤੇ ਜਿਹੜਾ ਦੂਸਰਾ ਆਪਣੇ ਵਾਂ ਮੇਰਾ ਬਟਨਾਂ ਵਰਤੀ ਪੀ ਸਪਰੇਅ ਕਰਨਾ ਹੈ ਉਹਨਾਂ ਪਰ ਵਾਲਿਆਂ ਨੇ ਕਿਹਾ ਪਈ ਸੋਚ ਕਟਿਆ ਵਾ ਉਹਨਾਂ ਕਟਿਆ ਨਹੀਂ ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਆ ਵੀ ਘਰ ਇੱਕ ਭਰਾਟ ਹੋ ਗਈ ਆ ਉਹਨੂੰ ਤੇ ਉਹ ਵੀ ਨਾਲ ਹੀ ਲੱਗ ਗਿਆ ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵਿਖਲੋ ਹਸਪੀਟਲ ਸੁਟਿਆ ਕੋਈ ਉਹਨਾਂ ਨੂੰ ਵੇਖਿਆ ਨਹੀਂ ਚਾਚਿਆ ਨਹੀਂ ਉਹਨਾਂ ਦਾ ਕਸੂਰ ਪੈਲੀ ਵਾਲਿਆਂ ਦਾ ਕਿੱਥੋਂ ਦੇ ਆ ਪੈਲੀ ਉਹਦੇ ਪਤਾ ਨਹੀਂ ਜੀ ਹੁਣ ਤਾਂ ਭਾਂ ਬੜੇ ਕਹਿੰਦੇ ਆ ਭਾਂ ਬ ਦੇ ਕਹਿੰਦੇ